ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਹਲਕੇ ਦਾ ਪਿੰਡ ਚੰਦਪੁਰ ਬੇਲਾ, ਹਾਈ ਕੋਰਟ ਦੇ ਹੁਕਮਾਂ ਦੇ ਬਾਵਜੂਦ ਗੈਰ ਕਾਨੂੰਨੀ ਮਾਈਨਿੰਗ। ਡਿਸਟਿਲਿੰਗ ਇਲੀਗਲ ਹੈ ਇਹ। ਡਿਸਲਿਟਿੰਗ ਦੇ ਨਾਂ ਤੇ ਕੁਦਰਤੀ ਸਰੋਤਿਆਂ ਦੀ ਖੁੱਲ੍ਹੀ ਲੁੱਟ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਅੱਖਾਂ ਮੀਟੀਆਂ ਪੰਜਾਬ ਦੀ ਖੁੱਲ੍ਹੀ ਲੁੱਟ। ਅਰਵਿੰਦ Kejriwal ਦੇ ਖਜ਼ਾਨੇ ਭਰਨੇ ਜਾਰੀ, ਕਰੋੜਾਂ ਦੀ ਲੁੱਟ ਜਾਰੀ। ਮਾਣਯੋਗ ਹਾਈ ਕੋਰਟ ਦੇ ਰੋਕ ਦੇ ਬਾਵਜੂਦ ਇਲੀਗਲ ਮਾਈਨਿੰਗ ਜਾਰੀ। ਸਾਡੀ ਹਾਈ ਕੋਰਟ ਦੇ ਕੋਰਟ ਅਬਜ਼ਰਵਰ ਨੂੰ ਬੇਨਤੀ, ਤੁਰੰਤ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਵੋ ਜੀ। ਇਸ ਸਭ ਮਾਮਲੇ ਦੀ ਇੰਡੀਪੈਂਡੈਂਟ ਇਨਕੁਆਇਰੀ ਕੀਤੀ ਜਾਵੇ। ਪੰਜਾਬ ਨੂੰ ਬਚਾਉਣ ਲਈ ਸਹਿਯੋਗ ਦਿੱਤਾ ਜਾਵੇ। ਇਹ ਟਵੀਟ ਬਿਕਰਮ ਸਿੰਘ Majithia ਨੇ ਕੀਤਾ ਹੈ ਤੇ ਜੋ ਕਿ ਭਗਵੰਤ ਮਾਨ ਨੂੰ ਸਿੱਧਾ ਸਿੱਧਾ ਕਹਿ ਰਹੇ ਨੇ ਕਿ ਆਪ ਜੀ ਦੇ ਮੰਤਰੀ ਹਰਜੋਤ ਬੈਂਸ ਦੇ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਬਿਕਰਮ Majithia ਨੇ ਟਵੀਟ ਕੀਤਾ, ਜਿਸ ਵਿੱਚ ਉਹ ਕਹਿੰਦੇ ਨੇ ਕਿ ਹਾਈ ਕੋਰਟ ਨੂੰ ਆਪਣੇ ਆਪਣੇ ਇੰਡੀਪੈਂਡੈਂਟ ਤੇ ਇਨਕੁਆਇਰੀ ਕਰਨੀ ਚਾਹੀਦੀ ਹੈ। ਇਹ ਪੰਜਾਬ ਨੂੰ ਲੁੱਟਿਆ ਜਾ ਰਿਹਾ ਤੇ Kejriwal ਦੇ ਖਜ਼ਾਨੇ ਭਰੇ ਜਾ ਰਹੇ ਨੇ। ਇਹ ਟਵੀਟ ਬਿਕਰਮ ਸਿੰਘ Majithia ਨੇ ਕੀਤਾ। ਡਿਸਟਿਲਿੰਗ ਇਲੀਗਲ ਹੈ ਇਹ। ਡਿਸਲਿਟਿੰਗ ਦੇ ਨਾਂ ਤੇ ਕੁਦਰਤੀ ਸਰੋਤਿਆਂ ਦੀ ਖੁੱਲ੍ਹੀ ਲੁੱਟ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਅੱਖਾਂ ਮੀਟੀਆਂ ਪੰਜਾਬ ਦੀ ਖੁੱਲ੍ਹੀ ਲੁੱਟ। ਅਰਵਿੰਦ Kejriwal ਦੇ ਖਜ਼ਾਨੇ ਭਰਨੇ ਜਾਰੀ, ਕਰੋੜਾਂ ਦੀ ਲੁੱਟ ਜਾਰੀ। ਮਾਣਯੋਗ ਹਾਈ ਕੋਰਟ ਦੇ ਰੋਕ ਦੇ ਬਾਵਜੂਦ ਇਲੀਗਲ ਮਾਈਨਿੰਗ ਜਾਰੀ। ਸਾਡੀ ਹਾਈ ਕੋਰਟ ਦੇ ਕੋਰਟ ਅਬਜ਼ਰਵਰ ਨੂੰ ਬੇਨਤੀ, ਤੁਰੰਤ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਵੋ ਜੀ। ਇਸ ਸਭ ਮਾਮਲੇ ਦੀ ਇੰਡੀਪੈਂਡੈਂਟ ਇਨਕੁਆਇਰੀ ਕੀਤੀ ਜਾਵੇ। ਪੰਜਾਬ ਨੂੰ ਬਚਾਉਣ ਲਈ ਸਹਿਯੋਗ ਦਿੱਤਾ ਜਾਵੇ। ਇਹ ਟਵੀਟ ਬਿਕਰਮ ਸਿੰਘ Majithia ਨੇ ਕੀਤਾ ਹੈ ਤੇ ਜੋ ਕਿ ਭਗਵੰਤ ਮਾਨ ਨੂੰ ਸਿੱਧਾ ਸਿੱਧਾ ਕਹਿ ਰਹੇ ਨੇ ਕਿ ਆਪ ਜੀ ਦੇ ਮੰਤਰੀ ਹਰਜੋਤ ਬੈਂਸ ਦੇ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਬਿਕਰਮ Majithia ਨੇ ਟਵੀਟ ਕੀਤਾ, ਜਿਸ ਵਿੱਚ ਉਹ ਕਹਿੰਦੇ ਨੇ ਕਿ ਹਾਈ ਕੋਰਟ ਨੂੰ ਆਪਣੇ ਆਪਣੇ ਇੰਡੀਪੈਂਡੈਂਟ ਤੇ ਇਨਕੁਆਇਰੀ ਕਰਨੀ ਚਾਹੀਦੀ ਹੈ। ਇਹ ਪੰਜਾਬ ਨੂੰ ਲੁੱਟਿਆ ਜਾ ਰਿਹਾ ਤੇ Kejriwal ਦੇ ਖਜ਼ਾਨੇ ਭਰੇ ਜਾ ਰਹੇ ਨੇ। ਇਹ ਟਵੀਟ ਬਿਕਰਮ ਸਿੰਘ Majithia ਨੇ ਕੀਤਾ। ਡਿਸਟਿਲਿੰਗ ਇਲੀਗਲ ਹੈ ਇਹ। ਡਿਸਲਿਟਿੰਗ ਦੇ ਨਾਂ ਤੇ ਕੁਦਰਤੀ ਸਰੋਤਿਆਂ ਦੀ ਖੁੱਲ੍ਹੀ ਲੁੱਟ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਅੱਖਾਂ ਮੀਟੀਆਂ ਪੰਜਾਬ ਦੀ ਖੁੱਲ੍ਹੀ ਲੁੱਟ। ਅਰਵਿੰਦ Kejriwal ਦੇ ਖਜ਼ਾਨੇ ਭਰਨੇ ਜਾਰੀ, ਕਰੋੜਾਂ ਦੀ ਲੁੱਟ ਜਾਰੀ। ਮਾਣਯੋਗ ਹਾਈ ਕੋਰਟ ਦੇ ਰੋਕ ਦੇ ਬਾਵਜੂਦ ਇਲੀਗਲ ਮਾਈਨਿੰਗ ਜਾਰੀ। ਸਾਡੀ ਹਾਈ ਕੋਰਟ ਦੇ ਕੋਰਟ ਅਬਜ਼ਰਵਰ ਨੂੰ ਬੇਨਤੀ, ਤੁਰੰਤ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਵੋ ਜੀ। ਇਸ ਸਭ ਮਾਮਲੇ ਦੀ ਇੰਡੀਪੈਂਡੈਂਟ ਇਨਕੁਆਇਰੀ ਕੀਤੀ ਜਾਵੇ। ਪੰਜਾਬ ਨੂੰ ਬਚਾਉਣ ਲਈ ਸਹਿਯੋਗ ਦਿੱਤਾ ਜਾਵੇ। ਇਹ ਟਵੀਟ ਬਿਕਰਮ ਸਿੰਘ Majithia ਨੇ ਕੀਤਾ ਹੈ ਤੇ ਜੋ ਕਿ ਭਗਵੰਤ ਮਾਨ ਨੂੰ ਸਿੱਧਾ ਸਿੱਧਾ ਕਹਿ ਰਹੇ ਨੇ ਕਿ ਆਪ ਜੀ ਦੇ ਮੰਤਰੀ ਹਰਜੋਤ ਬੈਂਸ ਦੇ ਹਲਕੇ ਦੇ ਵਿੱਚ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਬਿਕਰਮ Majithia ਨੇ ਟਵੀਟ ਕੀਤਾ, ਜਿਸ ਵਿੱਚ ਉਹ ਕਹਿੰਦੇ ਨੇ ਕਿ ਹਾਈ ਕੋਰਟ ਨੂੰ ਆਪਣੇ ਆਪਣੇ ਇੰਡੀਪੈਂਡੈਂਟ ਤੇ ਇਨਕੁਆਇਰੀ ਕਰਨੀ ਚਾਹੀਦੀ ਹੈ। ਇਹ ਪੰਜਾਬ ਨੂੰ ਲੁੱਟਿਆ ਜਾ ਰਿਹਾ ਤੇ Kejriwal ਦੇ ਖਜ਼ਾਨੇ ਭਰੇ ਜਾ ਰਹੇ ਨੇ। ਇਹ ਟਵੀਟ ਬਿਕਰਮ ਸਿੰਘ Majithia ਨੇ ਕੀਤਾ।